ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਛੇ ਛੇ ਦੇ ਹਿਸਾਬ ਨਾਲ ਕੁੰਡੇ ਲੈਣੇ, ਦੋ ਕੁੰਡੇ ਆਪਾਂ ਵੱਧ ਲੈ ਲੈਣੇ ਆ। ਕੋਈ ਵੀ ਬਾਰਡਰ ਬਣਾ ਕੇ ਉੱਪਰ ਆਪਾਂ ਇਹ ਡਿਜ਼ਾਈਨ ਬਣਾ ਸਕਦੇ ਹਾਂ, ਸਿੱਧੀਆਂ ਸਿੱਧੀਆਂ ਲਾਈਨਾਂ ਵਾਲਾ। ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੀ ਸਾਈਡ ਤੋਂ, ਪਹਿਲਾ ਕੁੰਡਾ ਆਪਾਂ ਉਲਟਾ ਬੁਣਾਂਗੇ। ਇਹ ਆਪਣਾ ਤਿੰਨ ਕੁੰਡੇ ਆਪਾਂ ਫੇਰ ਉਲਟੇ ਬੁਣ ਲਏ। ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਾਂ ਸਿੱਧੇ ਬਣਾਏ। ਤੀਸਰਾ ਕੁੰਡਾ ਵੀ ਆਪਾਂ ਸਿੱਧਾ ਬਣਾਉਣਾ। ਪਹਿਲਾਂ ਆਪਾਂ ਸਿੱਧਾ ਬਣਾਉਣਾ, ਥੋੜ੍ਹਾ ਜਿਹਾ ਆਪਾਂ ਲੰਮਾ ਖਿੱਚ ਲੈਣਾ ਇਹਨੂੰ, ਫਿਰ ਆਪਾਂ ਉੱਤੇ ਵਲ ਪਾ ਲੈਣਾ, ਫਿਰ ਇਸੇ ਕੁੰਡੇ ਨੂੰ ਬਣਾ ਦੇਣਾ। ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਦੇਣੇ ਆ। ਇਸ ਕੁੰਡੇ ਨੂੰ ਛੱਡ ਕੇ ਇਹ ਛੇ ਕੁੰਡੇ ਆਪਾਂ ਰਿਪੀਟ ਕਰਨੇ ਵਾਰੀ ਵਾਰੀ। ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਤੀਸਰੇ ਕੁੰਡੇ ਨੂੰ ਵੀ ਸਿੱਧਾ ਬਣਾ ਕੇ ਫਿਰ ਆਪਾਂ ਉਹਦੇ ਉੱਤੇ ਵਲ ਪਾ ਲਾਂਗੇ ਇਸ ਤਰ੍ਹਾਂ। ਫਿਰ ਇਹਨੂੰ ਦੁਬਾਰਾ ਬੁਣ ਲਾਂਗੇ ਸਿੱਧਾ ਹੀ, ਫਿਰ ਕੁੰਡਾ ਲਾ ਦਿਆਂਗੇ। ਤਿੰਨ ਕੁੰਡੇ ਬਣਾ ਲੈਣੇ ਇੱਕ ਕੁੰਡੇ ਤੋਂ। ਧਾਗਾ ਅੱਗੇ ਕਰਕੇ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਹੀ ਬਣਾ ਲੈਣੇ ਆ। ਹੁਣ ਆਪਣੀ ਦੂਸਰੀ ਸਿਲਾਈ ਆ ਗਈ ਜਿਹੜੀ ਇਹਦੀ ਉਲਟੀ ਆ। ਸਾਰੀ ਸਿਲਾਈ ਤੇ ਆਪਾਂ ਸਿੱਧੀ ਬਣਾਉਣੀ ਆ, ਉਲਟੀ ਬਣਾਉਣੀ ਆ। ਜਿਹੜੇ ਇਹ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਕੀਤੇ, ਇਹ ਆਪਾਂ ਇਸ ਤਰ੍ਹਾਂ ਹੀ ਲਾ ਲੈਣੇ ਬਿਨਾਂ ਬੁਣੇ। ਬਾਕੀ ਸਾਰੇ ਕੁੰਡੇ ਫੇਰ ਆਪਾਂ ਉਲਟੇ ਬਣਾ ਲੈਣੇ ਆ। ਹੁਣ ਆਪਾਂ ਇਹ ਤਿੰਨ ਕੁੰਡੇ ਜਿਹੜੇ ਬਿਨਾਂ ਬੁਣੇ ਲਾ ਲੈਣੇ ਆ ਉਲਟੀ ਸਿਲਾਈ 'ਚ। ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਹੁਣ ਆਪਣੀ ਤੀਸਰੀ ਸਿਲਾਈ ਆ ਗਈ। ਪਹਿਲੇ ਚਾਰ ਕੁੰਡੇ ਆਪਾਂ ਜਿਹੜੇ ਉਲਟੇ ਬਣਾਉਣੇ ਆ। ਚਾਰ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕੀਤਾ। ਜਿਹੜੇ ਇਹ ਦੋ ਕੁੰਡੇ ਹੁਣ ਆਪਾਂ ਪਿੱਛੇ ਲਿਜਾਣੇ ਆ, ਇਹਨਾਂ ਕੁੰਡਿਆਂ ਨੂੰ ਜਿਹੜਾ ਤਿੰਨਾਂ ਨੂੰ ਆਪਾਂ ਅੱਗੇ ਲਿਆਉਣਾ। ਇਸ ਤਰ੍ਹਾਂ ਆਪਾਂ ਲਾ ਲੈਣੇ ਆ ਤੇ ਇਹਨਾਂ ਨੂੰ ਆਪਾਂ ਪਿਛਲੀ ਸਿਲਾਈ 'ਚ ਪਾ ਲੈਣਾ ਦੋਵਾਂ ਨੂੰ।
ਤੇ ਇਹਨਾਂ ਨੂੰ ਅੱਗੇ ਲੈ ਆਉਣਾ। ਫਿਰ ਇਹਨਾਂ ਨੂੰ ਇਸ ਤਰ੍ਹਾਂ ਸਿਲਾਈ 'ਚ ਪਾ ਕੇ ਤਿੰਨਾਂ ਕੁੰਡਿਆਂ ਨੂੰ ਬੈਕ ਸਾਈਡ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ। ਇਹ ਦੋ ਕੁੰਡੇ ਜਿਹੜੇ ਆਪਣੇ ਇਹ ਆਪਾਂ ਸਿੱਧੇ ਬਣਾ ਲੈਣੇ ਆ। ਧਾਗਾ ਅੱਗੇ ਕਰਕੇ ਫਿਰ ਦੋ ਕੁੰਡੇ ਆਪਣੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕੀਤਾ, ਇਹ ਦੋ ਕੁੰਡੇ ਆਪਾਂ ਫਿਰ ਪਿੱਛੇ ਲਿਜਾਣੇ ਆ। ਇਹਨਾਂ ਕੁੰਡਿਆਂ ਨੂੰ ਤਿੰਨਾਂ ਨੂੰ ਅੱਗੇ ਲਿਆਉਣਾ ਤੇ ਇਹਨਾਂ ਦੋਵਾਂ ਕੁੰਡਿਆਂ ਨੂੰ ਆਪਾਂ ਬੈਕ ਸਾਈਡ ਸਿਲਾਈ 'ਚ ਪਾ ਲੈਣਾ ਇਸ ਤਰ੍ਹਾਂ। ਤੋਂ ਉੱਥੋਂ ਜਿਵੇਂ ਵੀ ਸੂਤ ਆਉਂਦੇ ਤੁਸੀਂ ਉਸ ਤਰ੍ਹਾਂ ਬਣਾ ਲੈ ਪਾ ਸਕਦੇ ਇਹਨੂੰ। ਹੁਣ ਇਹ ਆਪਾਂ ਤਿੰਨੇ ਕੁੰਡੇ ਇਸ ਸਿਲਾਈ 'ਚ ਪਾ ਲੈਣੇ ਆ। ਤਿੰਨਾਂ ਕੁੰਡਿਆਂ ਦਾ ਆਪਾਂ ਬੈਕ ਸਾਈਡ ਸਿਲਾਈ ਪਾ ਕੇ ਇੱਕ ਕੁੰਡਾ ਕਰ ਦੇਣਾ। ਇਹ ਦੋ ਕੁੰਡੇ ਜਿਹੜੇ ਆਪਾਂ ਸਿੱਧੇ ਬਣਾ ਲੈਣੇ ਨਾਲ, ਧਾਗਾ ਅੱਗੇ ਕਰਕੇ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਦੇਣੇ ਆ। ਹੁਣ ਆਪਣੀ ਚੌਥੀ ਸਿਲਾਈ ਆ ਗਈ ਉਲਟੀ ਸਾਈਡ ਤੋਂ। ਇਹ ਸਾਰੀ ਸਿਲਾਈ ਜਿਹੜੀ ਆਪਾਂ ਉਲਟੀ ਬਣਾਵਾਂਗੇ ਹੁਣ। ਇਹ ਸਾਰੀ ਸਿਲਾਈ ਉਲਟੀ ਪਾਵਾਂਗੇ। ਇਹ ਚਾਰ ਸਿਲਾਈਆਂ ਪਾ ਪਾ ਕੇ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ ਤੇ ਆਪਣਾ ਇਹ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਣਾ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ, ਸਿੱਧੀਆਂ ਸਿੱਧੀਆਂ ਲਾਈਨਾਂ ਬਣ ਜਾਂਦੀਆਂ ਇਹ। ਜੇ ਤੁਸੀਂ ਵੀ ਬਣਾਇਆ ਜੋ ਇਹ ਡਿਜ਼ਾਈਨ, ਫਿਰ ਕਮੈਂਟ ਕਰਕੇ ਦੱਸਿਆ ਜੋ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਨਾਲ। Okay, bye bye.